ਮਾਨ ਸਾਬ ਮੈਂ ਤੁਹਾਡੇ ਹੱਕ ਦੇ ਵਿੱਚ ਬੋਲਦਾ ਰਿਹਾ, ਅੱਜ ਵੀ ਬੋਲੀ ਜਾਂਦਾ, ਪਰ ਤੁਸੀਂ ਸਾਡੇ ਹੀ ਡਰਾਈਵਰ ਭਰਾ ਕਟਵਾ ਦਿੱਤੇ, ਸਾਡੇ ਹੀ ਨੌਜਵਾਨ ਕਟਵਾ ਦਿੱਤੇ, ਉਹਨਾਂ ਨੂੰ ਹਾਲਾਂਕਿ ਸਸਪੈਂਡ ਵੀ ਕਰ ਦਿੱਤਾ। ਖੁਦ ਤੁਸੀਂ ਬੱਸ ਅੱਡੇ ਦੇ ਵਿੱਚ ਪਹੁੰਚਦੇ ਹੋ ਔਰ ਤੁਸੀਂ ਇਹ ਨਹੀਂ ਸੋਚਿਆ ਕਿ ਅਸੀਂ ਤਾਂ ਤੁਹਾਡੀ ਸਰਕਾਰ ਬਣਾਉਣ ਤੇ ਲੱਗੇ ਸੀ ਸਤਾਈ ਤੱਕ, ਕਿ ਪੰਜਾਬ ਦੇ ਲੋਕਾਂ ਨੂੰ ਬਹੁਤ ਵਧੀਆ ਮੁੱਖ ਮੰਤਰੀ ਮਿਲ ਗਿਆ। ਬਾਦਲਾਂ ਦੇ ਖਿਲਾਫ ਅਸੀਂ ਉਹ ਗੱਲਾਂ ਧਰੀਆਂ ਜਿਹੜੀਆਂ ਅਕਸਰ ਪੰਜਾਬ ਦੇ ਲੋਕਾਂ ਪ੍ਰਤੀ ਦੱਬੀਆਂ ਪਈਆਂ ਸੀ। ਯਾਨੀ ਬਾਦਲਾਂ ਦੇ ਉੱਤੇ ਜੋ ਐਲੀਗੇਸ਼ਨ ਹਾਲੇ ਵੀ ਮੈਂ ਕਹਿਣਾ ਜਿਹੜੇ ਲੱਗਣੇ ਚਾਹੀਦੇ ਆ, ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸੀਂ ਲਗਾਤਾਰ ਧਰਦੇ ਰਹੇ। ਯਾਨੀ ਸੁੱਖ ਵਿਲਾਸ ਹੋਵੇ, ਚਾਹੇ ਭਾਈ ਉਹਨਾਂ ਦੀ ਕੋਈ ਹੋਰ ਪ੍ਰਾਪਰਟੀ ਹੋਵੇ, ਬਹੁਤ ਸਾਰੇ ਮਾਮਲੇ ਅਕਸਰ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਰਹਿੰਦਾ, ਅਣਗਿਣਤ। ਉਹਨਾਂ ਦਾ ਤਿੰਨ ਹਜ਼ਾਰ ਕਿੱਲਾ ਜ਼ਮੀਨ ਦਾ, ਉਹਦੇ ਬਾਰੇ ਲੋਕਾਂ ਨੂੰ ਦੱਸਣਾ, ਫਿਰ ਉਹਨਾਂ ਦੇ ਸੁੱਖ ਵਿਲਾਸ ਦੇ ਵਿੱਚ ਕਿਹੜੇ-ਕਿਹੜੇ ਕਿਰਾਏ ਕਿਹੜੀ-ਕਿਹੜੀ ਚੀਜ਼ ਦੇ ਲਏ ਜਾਂਦੇ ਆ ਉਹ ਦੱਸਣੇ। ਔਰ ਅਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਜਾਗਰਤ ਕਰਨ ਤੇ ਲੱਗੇ ਸੀ, ਪਰ ਅੱਜ ਜਿਹੜਾ ਡਰਾਈਵਰਾਂ ਦੇ ਉੱਤੇ ਬੱਸ ਅੱਡੇ ਦੇ ਵਿੱਚ ਖੁਦ ਤੁਸੀਂ ਜਾਂਦੇ ਹੋ, ਉਹਨਾਂ ਲੋਕਾਂ ਦੇ ਨਾਲ ਕੁੱਟਮਾਰ ਹੋ ਜਾਂਦੀ ਹੈ, ਪ੍ਰਦਰਸ਼ਨਕਾਰੀਆਂ ਦੇ ਨਾਲ ਜਿਹੜੇ ਆਪਣੇ ਹੱਕਾਂ ਦੇ ਲਈ ਲੜ ਰਹੇ ਸੀ। ਔਰ ਤੁਸੀਂ ਅੱਜ ਦੇ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਹੋ, ਬੜਾ ਸਤਿਕਾਰ ਕਰਦੀ ਹੈ ਦੁਨੀਆ, ਅਸੀਂ ਵੀ ਕਰਦੇ ਹਾਂ, ਪਰ ਮੇਰੇ ਚੇਤੇ ਦੇ ਵਿੱਚ ਇੱਕ ਗੱਲ ਉੱਠੀ ਕਿ ਡਰਾਈਵਰ ਹੈ ਚਾਹੇ ਕੋਈ ਹੋਰ ਹੈ, ਜਿਹੜੇ ਬੰਦੇ ਦੇ ਨਾਲ ਜ਼ਿਆਦਤੀ ਹੋ ਰਹੀ ਹੈ, ਸਰਕਾਰ ਚਾਹੇ ਜਿਹਦੀ ਮਰਜ਼ੀ ਵੀ ਹੈ। ਦੇਖੋ ਸੱਚ ਬੜਾ ਕੌੜਾ ਹੈ। ਮੇਰੀ ਅੱਜ ਸਿੱਧੀ ਗੱਲ ਹੈ ਜਿਹੜੀ ਇਹ ਮੁੱਖ ਮੰਤਰੀ ਦੇ ਨਾਲ ਹੈ ਕਿ ਪੰਜਾਬ ਭਰ ਦੇ ਵਿੱਚ ਅਸੀਂ ਤੁਹਾਡੇ ਹੱਕ ਵਿੱਚ ਆਪਣੀ ਗੱਲ ਧਰਦੇ ਰਹੇ ਕਿ ਪੰਜਾਬ ਦੇ ਲੋਕਾਂ ਨੇ ਦੇਖੋ ਅਸੀਂ ਤੁਹਾਨੂੰ ਚੁਣਿਆ ਤਾਂ ਸਾਡਾ ਹੱਕ ਵੀ ਹੈ ਕਿ ਜਿੱਥੇ ਤੁਸੀਂ ਗਲਤ ਹੋ, ਸਾਡਾ ਪੂਰਾ ਹੱਕ ਆ ਪੰਜਾਬ ਦੇ ਲੋਕਾਂ ਦਾ ਕਿ ਤੁਹਾਨੂੰ ਇਹ ਗੱਲ ਕਹਿਣਾ ਕਿ ਭਾਈ ਤੁਸੀਂ ਇੱਥੇ ਗਲਤ ਹੋ। ਤਾਂ ਮੈਂ ਵੀ ਕਹਿਣਾ ਅੱਜ ਕਿ ਤੁਸੀਂ ਇਸ ਮੁੱਦੇ ਪ੍ਰਤੀ ਗਲਤ ਹੋ। ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਗੱਲ ਦਾ ਇਫੈਕਟ ਪਊਗਾ, ਕਿਉਂਕਿ ਇਕੱਲੀਆਂ ਬੱਸਾਂ ਤੇ ਇਕੱਲੇ ਡਰਾਈਵਰਾਂ ਦਾ ਹੀ ਮਾਮਲਾ ਨਹੀਂ ਹੈ, ਇਹਦੇ ਵਿੱਚ ਇੱਕ ਬਹੁਤ ਵੱਡਾ ਰੁਜ਼ਗਾਰ ਲੋਕਾਂ ਦਾ ਮਾਰਿਆ ਜਾ ਰਿਹਾ ਤੇ ਇਹ ਗੱਲ ਦੂਜੇ ਲੋਕਾਂ ਨੂੰ ਭੈੜੀ ਲੱਗਦੀ ਹੈ ਜਿਹੜੇ ਭੈਣ ਭਰਾ ਉਹਨਾਂ ਗੱਲਾਂ ਦੇ ਨਾਲ ਜੁੜੇ ਹੁੰਦੇ ਨੇ, ਜਿਹੜੇ ਲੋਕ ਇਹ ਦੇਖ ਵੀ ਰਹੇ ਨੇ। ਤਾਂ ਇਸ ਕਰਕੇ ਵਾਪਸ ਲਓ ਆਪਣੇ ਮੁੱਦੇ ਨੂੰ, ਆਪਣੀ ਇਸ ਗੱਲ ਨੂੰ। ਜਿਵੇਂ ਕਿ ਤੁਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਸੀ ਨਾ, ਉਹ ਕਿਉਂ ਲਈ ਸੀ ਜੀ? ਸੁਖਬੀਰ ਸਿੰਘ ਬਾਦਲ ਨੇ ਉਸ ਗੱਲ ਦਾ ਮੁੱਦਾ ਬਣਾ ਕੇ, ਇੱਕ ਏਜੰਡਾ ਬਣਾ ਕੇ ਮੁੱਖ ਮੰਤਰੀ ਦੇ ਸਾਹਮਣੇ ਖੜਾ ਕੀਤਾ ਸੀ।
ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਕਿਸਾਨਾਂ ਦੇ ਹੱਕ ਦੇ ਵਿੱਚ ਖੜਾਂਗੇ। ਤਾਂ ਉਸੇ ਵਕਤ ਮੁੱਖ ਮੰਤਰੀ ਨੂੰ ਅਪੀਲ ਅਸੀਂ ਵੀ ਕੀਤੀ, ਬਹੁਤ ਸਾਰੇ ਲੋਕਾਂ ਨੇ ਹੋਰ ਵੀ ਕੀਤੀ ਹੋਣੀ, ਕਿ ਭਾਈ ਤੁਸੀਂ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਓ, ਨਹੀਂ ਤਾਂ ਦੋ ਹਜ਼ਾਰ ਸਤਾਈ ਦੇ ਅੰਦਰ ਤੁਹਾਡੀ ਸਰਕਾਰ ਨਹੀਂ ਬਣਦੀ। ਤਾਂ ਅੱਜ ਜਦੋਂ ਡਰਾਈਵਰਾਂ ਦੇ ਨਾਲ ਧੱਕਾ ਮੁੱਕੀ ਹੁੰਦੀ ਆ, ਮਾਰ ਕੁੱਟ ਹੁੰਦੀ ਆ, ਉਹਨਾਂ ਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ, ਤਾਂ ਬਹੁਤ ਸਾਰਾ ਦੁੱਖ ਪੰਜਾਬ ਦੇ ਲੋਕਾਂ ਨੂੰ ਲੱਗਿਆ। ਸੋ ਇਸ ਕਰਕੇ ਮੇਰੀ ਸਿੱਧੀ ਅਪੀਲ ਮੁੱਖ ਮੰਤਰੀ ਨੂੰ ਫੇਰ ਹੈ, ਜਿਹੜਾ ਵੀ ਡਰਾਈਵਰਾਂ ਦੇ ਨਾਲ ਧੱਕਾ ਮੁੱਕੀ ਹੋਈ ਜਾਂ ਡਰਾਈਵਰਾਂ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਨੂੰ ਵਾਪਸ ਬਹਾਲ ਕੀਤਾ ਜਾਵੇ ਔਰ ਜਿਹੜੀ ਉਹਨਾਂ ਦੀ ਤਨਖਾਹ ਲੀਗਲ ਤੌਰ ਤੇ ਬਣਦੀ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ। ਨਹੀਂ ਤਾਂ ਪੰਜਾਬ ਦੀ ਜਨਤਾ ਦਾ ਇੱਥੋਂ ਵਿਸ਼ਵਾਸ ਉੱਠ ਜਾਣਾ ਕਿ ਪੰਜਾਬ ਦੀ ਸਰਕਾਰ ਨਿਕੰਮੀ ਹੈ। ਇਹ ਪੰਜਾਬ ਦੀ ਸਰਕਾਰ ਸਾਡੇ ਕੰਮ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਦਾ ਹੁਣ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਉੱਠੂਗਾ। ਜੇਕਰ ਡਰਾਈਵਰਾਂ ਦੇ ਨਾਲ ਸੁਲ੍ਹਾ ਨਾ ਹੋਈ ਤਾਂ ਭਾਈ ਵੱਡੇ ਪੱਧਰ ਦੇ ਉੱਤੇ ਸਰਕਾਰ ਦਾ ਤੁਹਾਡੇ ਸਾਹਮਣੇ ਡਿੱਗਣਾ ਤੈਅ ਹੈ। ਸੋ ਇਸ ਕਰਕੇ ਮੁੱਖ ਮੰਤਰੀ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਐਸੀ ਆਵਾਜ਼ ਬੁਲੰਦ ਕਰਨ ਦੇ ਵਿੱਚ ਜੁਟੇ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਫੇਰ ਤੋਂ ਲਿਆਂਦਾ ਜਾਣਾ ਚਾਹੀਦਾ। ਇਹ ਮੈਂ ਅੱਜ ਵੀ ਕਹਿਣਾ, ਪਰ ਜਿਹੜੀਆਂ ਗੱਲਾਂ ਦੇ ਕੁਝ ਇਫੈਕਟ ਨੇ, ਸਾਨੂੰ ਨਹੀਂ ਪਤਾ ਕਿ ਤੁਹਾਨੂੰ ਦਿੱਲੀ ਤੋਂ ਟ੍ਰੇਨ ਕੀਤਾ ਜਾਂਦਾ, ਦਿੱਲੀ ਤੋਂ ਚਲਾਇਆ ਜਾਂਦਾ ਜਾਂ ਕਿੱਥੋਂ ਕੀ ਹੋ ਰਿਹਾ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ, ਨਾ ਹੀ ਕੋਈ ਮਤਲਬ ਹੈ। ਪਰ ਸਾਨੂੰ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ, ਸਾਡੇ ਹੀ ਪੰਜਾਬ ਦੇ ਨਾਲ ਔਰ ਤੁਹਾਡੇ ਨਾਲ ਹਮਦਰਦੀ ਹੈ। ਇਸ ਕਰਕੇ ਮੈਂ ਕਹਿੰਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਜੁੜ ਕੇ ਚੱਲਣਾ ਪਹਿਲਾ ਮਕਸਦ ਆ ਤੁਹਾਡਾ। ਜੇਕਰ ਦੋ ਹਜ਼ਾਰ ਸਤਾਈ ਦੇ ਅੰਦਰ ਸਰਕਾਰ ਲੈ ਕੇ ਆਉਣੀ ਹੈ ਤਾਂ ਜੇ ਭਾਈ ਤੁਹਾਨੂੰ ਲੱਗਦਾ ਕਿ ਅਸੀਂ ਜਿਹੜਾ ਸਾਲ ਹੈ ਉਹਦੇ ਵਿੱਚ ਜਿੰਨਾ ਸਾਡਾ ਕੁਝ ਬਣਦਾ ਠੀਕ ਹੈ, ਨਹੀਂ ਅਸੀਂ ਆਈਏ ਨਾ ਆਈਏ ਕੋਈ ਮਤਲਬ ਨਹੀਂ ਹੈ। ਪਰ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਪੰਜਾਬ ਪ੍ਰਤੀ ਠੀਕ ਸੀ, ਗੁੰਡਾਗਰਦੀ ਨਹੀਂ ਹੈ। ਬਹੁਤ ਸਾਰੇ ਮਾਮਲੇ ਹੋਰ ਵੀ ਨੇ ਪੰਜਾਬ ਪੱਖੀ ਜਿਨ੍ਹਾਂ ਪੱਖੀ ਤੁਸੀਂ ਕੰਮ ਕਰ ਚੁੱਕੇ, ਕਈ ਮੁੱਦਿਆਂ ਪ੍ਰਤੀ ਤੁਸੀਂ ਨਾਕਾਮ ਵੀ ਹੋ, ਕਿਉਂਕਿ ਬਹੁਤ ਸਾਰੇ ਮੁੱਦੇ ਆ ਪੰਜਾਬ ਦੇ, ਇੱਕ ਨਹੀਂ ਹੈ। ਸੋ ਇਸ ਕਰਕੇ ਮੇਰੀ ਮੁੱਖ ਮੰਤਰੀ ਨੂੰ ਫੇਰ ਤੋਂ ਅਪੀਲ ਹੈ ਕਿ ਭਾਈ ਅਸੀਂ ਵੇਖੋ ਬਾਦਲਾਂ ਦੀ ਹਰ ਇੱਕ ਜਿਹੜੀ ਕੜੀ ਦੱਬੀ ਪਈ ਹੈ ਨਾ, ਉਹਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਬਾਦਲਾਂ ਨੇ ਨੌਜਵਾਨੀ ਖਤਮ ਕੀਤੀ, ਅਸੀਂ ਗੱਜ ਵੱਜ ਕੇ ਬੋਲ ਰਹੇ ਹਾਂ, ਪਰ ਪੰਜਾਬ ਦਾ ਮੁੱਖ ਮੰਤਰੀ ਜਿੱਥੇ ਗਲਤ ਹੋਊਗਾ ਅਸੀਂ ਟੋਕਾਂਗੇ।